ਬਲਿਕ ਕੀ ਨਾਮ ਹੈ ਤੁਹਾਡਾ ਅੱਜ ਇੱਥੇ ਪਹੁੰਚੋ ਕੀ ਮਾਮਲਾ ਕੀ ਹੈ ਕੀ ਹੋਇਆ ਕੀ ਵੀਰੇ ਮੇਰਾ ਨਾਮ ਜਸਪ੍ਰੀਤ ਹੈ ਮੇਰਾ ਬ੍ਰਦਰ ਸੀ ਅੱਜ ਤੋਂ 15 ਕੁ ਦਿਨ ਪਹਿਲਾਂ ਇੱਥੇ ਸੈਂਟਰ ਚਕਾਇਆ ਸੀ ਨਸ਼ੇ ਦਾਦੀ ਸੀ ਸੈਂਟਰ ਚ ਕਉਣ ਤੋਂ ਪਹਿਲਾਂ ਮੇਰੀ ਮੰਮੀ ਨੇ ਥਾਣੇ ਰਿਪੋਰਟਾਂ ਦਿੱਤੀਆਂ ਸੀਗੀਆਂ ਵੀ ਸਾਡਾ ਮੁੰਡਾ ਤੰਗ ਪਰੇਸ਼ਾਨ ਕਰਦਾ ਨਸ਼ਾ ਕਰਦਾ ਵਾ ਕਰੇ ਪੁਲਿਸ ਵੀ ਆਈ ਸੀ ਸਾਡੇ 112 ਤੇ ਕੰਪਲੇਟ ਦਿੱਤੀ ਸਿਟੀ ਚ ਗਰਾਉਂਡ ਕੰਪਲੇਂਟ ਦਿੱਤੀ ਪੁਲਿਸ ਵਾਲੇ ਸਾਨੂੰ ਕਹਿੰਦੇ ਤੁਹਾਡਾ ਮੁੰਡਾ ਨਸ਼ਾ ਕਰਦਾ ਮੇਰੀ ਮੰਮੀ ਨੂੰ ਕਹਿੰਦੇ ਅਸੀਂ ਨਹੀਂ ਕੁਝ ਕਰ ਸਕਦੇ ਨਸ਼ੇ ਵਾਲੇ ਬੰਦੇ ਦਾ ਤੁਸੀਂ ਸੈਂਟਰ ਚ ਕਾ ਦਿਓ ਪੁਲਿਸ ਨੇ ਸਾਡੀ ਕੋਈ ਬਾਣੀ ਫੜੀ ਮੰਮੀ ਨੇ ਮੁੰਡਾ ਸੈਂਟਰ ਚ ਕਾਤਾ ਜਦੋਂ ਮੁੰਡਾ ਸੈਂਟਰ ਚ ਕਾਇਆ ਆ 15 ਕ ਦਿਨ ਹੀ ਹੋਏ ਇਹਨੂੰ ਰਿਹਾ ਇਹਨੂੰ ਕੱਲ ਸਾਨੂੰ ਪਤਾ ਲੱਗਿਆ ਰਾਤ 에 ਡੈੱਡ ਬਾਡੀ ਲੈ ਕੇ ਚਲੇ ਗਏ ਘਰੇ ਘਰ ਤਾਂ ਨਹੀਂ ਡੈੱਡ ਬਾਡੀ ਨਹੀਂ ਲਈ ਇਹ ਮੋੜ ਕੇ ਲੈ ਆਏ ਪਹਿਲਾਂ ਖੜੇ ਰਹੀ ਉੱਥੇ ਪਰਦੇਸੀ ਟਾਬੇ ਤੇ ਬਹੁਤ ਟਾਈਮ ਮੇਰੇ ਪਿੱਛੇ ਇੱਕ ਬ੍ਰਦਰ ਗਏ ਕਜ਼ਨ ਹੁਣ ਅਸੀਂ ਅੱਜ ਉਰੇ ਆਏ ਆ ਮੁੰਡੇ ਦੇ ਵੀਰੇ ਤੁਸੀਂ ਦੇਖੋ ਪਿੱਛੇ ਬਹੁਤ ਨਿਸ਼ਾਨ ਕੁੱਟ ਕੁੱਟ ਕੇ ਕੋਈ ਜਾਨਵਰ ਨੂੰ ਵੀ ਆਇ ਨਹੀਂ ਕੁੱਟ ਤਾਂ ਜਿਵੇਂ ਆਏ ਲਾਚਾ ਪਾਈਆਂ ਤੇ ਫਿਰ ਜਿਹੜੇ ਸੈਂਟਰ ਦੇ ਮੁੰਡੇ ਅੰਦਰ 20 25 ਉਹ ਦੱਸਦੇ ਨੇ ਭਾਈ ਇਹਨੂੰ ਬਾਅਦ ਚੋਂ ਠੰਡੇ ਪਾਣੀ ਨਾਲ ਕੁੱਟ-ਕੁੱਟ ਕੇ ਨਮਾਇਆ ਲੰਬਾ ਪਾਪਾ ਕੇ ਕੁੱਟਿਆ ਕੋਈ ਕੋਈ ਨਿੱਜੀ ਦੁਸ਼ਮਣੀ ਸੀ ਸੰਤਰਾਂ ਹਾਂਜੀ ਕੋਈ ਰਜਿਸਟਰ ਨਹੀਂ ਨਸ਼ਾ ਛਡਾਊ ਕੇਂਦਰ ਹੈ ਹਾਂਜੀ ਕੋਈ ਰਜਿਸਟਰ ਨਹੀਂ ਹੈ ਨਸ਼ਾ ਛਡਾਊ ਕੇਂਦਰ ਕੁਛ ਨਹੀਂ ਹੈ ਇਹ ਤਾਂ ਬੰਦਾ ਮਾਰਨ ਦਾ ਕੇਂਦਰ ਹੈ ਇਹ ਤਾਂ ਪਹਿਲਾ ਜਦੋਂ ਸਾਨੂੰ ਪਹਿਲਾਂ ਜਦੋਂ ਸਾਡੀ ਗੱਲ ਹੋਈ ਹੈ ਮੇਰੇ ਮਦਰ ਦੇ ਉਦੋਂ ਕਹਿੰਦੇ ਸੀ ਲਾਇਸੈਂਸ ਤੇ ਹੈ ਸਾਰਾ ਕੁਛ ਆ ਇੱਥੇ ਆ ਕੇ ਪਤਾ ਲੱਗਿਆ ਵੀ ਇਹ ਲਾਇਸੈਂਸ ਤੇ ਕਿੰਨੀ ਉਮਰ ਹੈ ਬੱਚੇ ਦੀ ਤੇ 27 ਸਾਲ ਦੀ ਉਮਰ ਹੈ ਵੀਰੇ ਵੀ ਆਨੁਸ਼ੇਮਿੰ ਨੇ ਹੋਏ ਆ ਮੁੰਡੇ ਦੀ ਹਲੇ ਬਿਆਂ ਹੋ ਗਿਆ ਤਾਂ ਹਾਂਜੀ ਕੱਲਾ ਇਸ ਨੂੰ ਨਹੀਂ ਕੁੱਟਿਆ ਇਹ ਹੋਰ ਨੂੰ ਵੀ ਕੁੱਟਿਆ ਹੋਰ ਵੀ ਬਹੁਤ ਕੁੱਟੇ ਹੋਏ ਅੰਦਰ ਅੰਦਰ ਤੜੇ ਹੋਏ ਕੀ ਮੰਗ ਕੀ ਕਰੋਗੇ ਅਸੀਂ ਮੰਗ ਕਰਦੇ ਆ ਵੀ ਜਿਨੇ ਇਹਨਾਂ ਨੂੰ ਮੇਰੇ ਬ੍ਰਦਰ ਨੂੰ ਮਾਰਿਆ ਆ ਘਾਤਲਾ ਨੂੰ ਉਹਨਾਂ ਨੂੰ ਬਰਾਬਰ ਮਾਰਿਆ ਜਾਵੇ ਜਿਵੇਂ ਮੇਰੇ ਭਰਾ ਨੂੰ ਮਾਰਿਆ ਤੜਫਾ ਤੜਫਾ ਕੇ ਓਮੀ ਮਾਰਿਆ ਜਾਵੇ ਸਾਨੂੰ ਕਾਨੂੰਨ ਦਾ ਉਹ ਗ਼ਨਸਾਫ ਨਹੀਂ ਚਾਹੀਦਾ ਵੀ ਪਰਚਾ ਕੱਟੋ ਜੇਲ੍ਹ 'ਚ ਪਰਚਾ ਕੱਟੋ ਜੇਲ੍ਹ 'ਚ ਉਹ ਬੈਠਾ ਰੋਟੀਆਂ ਖਾਵੇ ਜੇਲ੍ਹ 'ਚ ਹੁਣ ਸੈਂਟਰ ਵਾਲੇ ਕਿੱਥੇ ਹੈ ਫੇ ਭੱਜ ਗਏ ਜੀਓ ਚਲੇਗੇ ਤੁਹਾਨੂੰ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਕਿਸ ਤਰ੍ਹਾਂ ਦਾ ਵਿਸ਼ਵਾਸ ਦਿੱਤਾ ਦਿੱਤਾ ਜਾਣਾ ਉਹ ਸਾਨੂੰ ਕਹਿੰਦੇ ਆ ਜੀ ਪੋਸਟਮਾਰਟਮ ਕਰਾਵੋ ਕੋਈ ਗੱਲ ਨਹੀਂ ਅਸੀਂ ਬੰਦੇ ਫੜਾਂਗੇ ਪਰਚਾ ਦਰਜ ਕਰਨ ਲੱਗੇ ਆ ਪਰ ਅਸੀਂ ਐਸੇ 302 ਦਾ ਕਹਿੰਦੀ ਆ ਸਾਨੂੰ ਪਰਚਾ ਦਰਜ ਕਰਾਂਗੇ ਪੁਲਿਸ ਸਾਡੇ ਨਾਲ ਇਸ ਟਾਈਮ ਕੋਆਪਰੇਟ ਕਰ ਰਹੀ ਆ ਪਰ ਸਾਡੀ ਮੰਗ ਪੁਲਿਸ ਤੋਂ ਵੀ ਸਰਕਾਰ ਤੋਂ ਵੀ ਇਹੀ ਮੰਗ ਆ ਸਾਨੂੰ ਪਰਚਾ ਨਹੀਂ ਚਾਹੀਦਾ ਸਾਨੂੰ ਬਰਾਬਰ ਲਾਸ਼ ਚਾਹੀਦੀ ਆ ਮੇਰੇ ਭਰਾ ਦੇ ਬਰਾਬਰ ਜਗਰਾਉਂ ਦਾ ਕਿਹੜਾ ਪਿੰਡ ਹੈ ਜਿੱਥੋਂ ਤੁਸੀਂ ਇੱਥੇ ਆ ਕੇ ਇਹਨੂੰ ਐਡਮਿਟ ਕਰਾਇਆ ਸੀ ਅਸੀਂ ਨਹੀਂ ਕਰਾਇਆ ਵੀਰੇ ਲੈਣ ਹੀ ਆਏ ਸੀ ਉੱਥੇ ਨੇੜੇ ਨੇੜੇ ਸਾਇੰਸ ਕਾਲੋਜੀ ਹੋਰ ਵੀ ਨੌਜਵਾਨ ਨੇ ਜਿਹੜੇ ਇਸੇ ਨਸ਼ਾ ਛੱਡਣ ਆਏ ਨੇ ਉਹ ਕਿੱਥੇ ਨੇ ਬਾਕੀ ਉਹ ਸਾਰੇ ਅੰਦਰ ਵੀਰੇ ਅੰਦਰ ਪੁਲਿਸ ਨੇ ਹਲੇ ਤਾੜੇ ਹੋਏ ਆ ਜੀ ਉਹਨਾਂ ਨੇ ਸਾਰਿਆਂ ਨੇ ਬਿਆਨ ਦਿੱਤੇ ਆ ਵੀ ਮੁੰਡੇ ਨੂੰ ਕੁੱਟਿਆ ਪੈਪਾ ਪਾ ਪਾ ਕੇ ਲੋਹੇ ਦੀਆਂ ਪੈਪਾਂ ਦੇ ਨਾਲ ਕੁੱਟਿਆ ਕਿੰਨੇ ਜਣੇ ਤੁਸੀਂ ਅੰਦਰ ਦੇਖ ਕੇ ਆਏ ਹੋ 1500 ਹੈਗੇ 15 16 ਬੰਦੇ 20 ਬੰਦੇ ਜੀ ਭਾਈ ਹੈਗੇ 20 ਬੰਦੇ ਉਹਨਾਂ ਨੂੰ ਕੁੱਟਿਆ ਬਹੁਤ ਉਹਨਾਂ ਦੇ ਵੀ ਬਹੁਤ ਲਾਸ਼ਾਂ ਪਈਆਂ ਹੋਈਆਂ ਵੀਰੇ ਤੁਸੀਂ ਇਹਦੇ ਨਾਲ ਆਹ ਕੈਪਚਰ ਕਰੋ ਪੁਲਿਸ ਜੋ ਇਹਦਾ ਹੈ ਨਾ ਸੀਨ ਕੈਪਚਰ ਕਰੋ ਇਹ ਬੇਨਤੀ ਇਹ ਆ ਵੀ ਇੱਕ ਨਹੀਂ ਪਤਾ ਨਹੀਂ ਅਸੀਂ ਸਮਾਜ ਸੇਵਾ ਸਾਡੀ ਰਿਸਟੋ ਬੋਗਾ ਲੋ ਕਿੰਨੀਆਂ ਕਿ ਡੈੱਡ ਬੋਡੀਆਂ ਚੱਕ ਚੁੱਕੇ ਆ ਕਿ ਜਿਨ੍ਹਾਂ ਦੇ ਸਾਨੂੰ ਸਰੰਜ ਬਾਹਰੋਂ ਮਿਲਦੀ ਹੈ ਕੋਈ ਨਸ਼ੇ ਦਾ ਡੱਕਿਆ ਹੁੰਦਾ ਕੋਈ ਕਿਵੇਂ ਡੱਕਿਆ ਹੁੰਦਾ ਜਿਹੜੇ ਮਾਪੇ ਹੁੰਦੇ ਉਹ ਦੁਖੀ ਹੋ ਕੇ ਮਤਲਬ ਸੈਂਟਰ ਚ ਬੱਚਾ ਛੱਡਦੇ ਆ ਕਿਉਂਕਿ ਜਦੋਂ ਅਸੀਂ ਵੀ ਇੱਕ ਬੱਚਾ ਡਾਲੇ ਤੋਂ ਇੱਥੇ ਮੈਂ ਵੀ ਉਹ ਤਾਂ ਭੇਜਿਆ ਸੀ ਛੱਡਿਆ ਪਰ ਲੇਕਿਨ ਮੈਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਆ ਹਾਲਾਤ ਆ ਕੋਕੋ ਦਾ ਗਰਾਂ ਘਰ ਬਹਿ ਵੀ ਆਉਂਦੇ ਆ ਬਨੂ ਮੰਨਦਾ ਕਿਉਂਕਿ ਮੈਂ ਚੈੱਕ ਨਹੀਂ ਕੀਤਾ ਸੈਂਟਰ ਵੀ ਕਿਵੇਂ ਆ ਕਿਉਂਕਿ ਚੈੱਕ ਤਾਂ ਨਹੀਂ ਕਰਦੇ ਬੰਦੇ ਕਿਉਂਕਿ ਚੈੱਕ ਕਰਨ ਦੀ ਇੱਥੇ ਅਥਾਰ ਨਾ ਕੋਈ ਐਨਜੀਓ ਚੈੱਕ ਕਰ ਸਕਦੀ ਐ ਨਾ ਕੋਈ ਕਰ ਸਕਦਾ ਆਏ ਅਸੀਂ ਬਾਹਰੋਂ ਹੀ ਦਿਖਾਉਂਦੇ ਆ ਬੰਦਾ ਅੰਦਰੋਂ ਨਹੀਂ ਦਿਖਾਉਂਦੇ ਵੀ ਕੀ ਇਹ ਕਰਦੇ ਆ ਅੱਜ ਕੀ ਘਟਨਾ ਹੋਈ ਆ ਜੀ ਅੱਜ ਇੱਥੇ ਇੱਕ ਵਿਅਕਤੀ ਦੀ ਮੌਤ ਹੋਈ ਆ ਹਾਂ ਜੀ ਹਾਂ ਜੀ ਉਹ ਕੋਈ ਜਗਰਾਉਂ ਦਾ ਬੰਦਾ ਜਿਹਦੀ ਮੌਤ ਹੋਈ ਆ ਉਹ ਇਸ ਕਰਕੇ ਮੌਤ ਹੋਈ ਆ ਵੀ ਇਹਨਾਂ ਨੇ ਕੁੱਟਿਆ ਤੇ ਮਾਰਿਆ ਜਿਹੜੇ ਅੰਦਰ ਬੰਦੇ ਐ ਮੇਰੇ ਖਿਆਲ 20 ਕੇ 25 ਮੁੰਡੇ ਹਲੇ ਵੀ ਹੋਰ ਵੀ ਅੰਦਰ ਹੈਗੇ ਆ ਜਿਹੜੇ ਕਿ ਅੰਦਰ ਹੈਗੇ ਆ ਅਸੀਂ ਵੀ ਉਹ ਮੁੰਡਾ ਬੇਟਾ ਅੱਜ ਲੈ ਕੇ ਜਾਣਾ ਜੀ ਅਸੀਂ ਜਿਹੜੇ ਅਨਧਿਕਾਰਤ ਪਤਾ ਲੱਗਿਆ 18 ਤੋਂ 20 ਸੈਂਟਰ ਚੱਲਦੇ ਪਏ ਆ ਲਗਾਤਾਰ ਜ਼ਿਲ੍ਹੇ 'ਚ ਮੌਤਾਂ ਹੋਈਆਂ ਸੈਂਟਰਾਂ ਦੇ ਵਿੱਚ ਪਹਿਲਾਂ ਵੀ ਕਈ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਪਰ ਇਹਨਾਂ ਤੇ ਸੈਂਟਰਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਕਿਉਂ ਸਰਕਾਰ ਦੇਖੋ ਜੀ ਮੈਂ ਇਹ ਤਾਂ ਬੇਨਤੀ ਕਰਨੀ ਜਾਊਂਗਾ ਵੀ ਇਹਦਾ ਸੈਂਟਰ ਦਾ ਮੋਗੇ ਜ਼ਿਲ੍ਹੇ ਦੇ ਨੇੜੇ ਆ ਸੈਂਟਰ ਮੇਰੇ ਖਿਆਲ ਬਹੁਤ ਘਰ ਪੱਤਰਕਾਰ ਵੀ ਖੜੇ ਆ ਅਸੀਂ ਵੀ ਸੁਸਾਇਟੀ ਵਾਲੇ ਆ ਮੈਨੂੰ ਵੀ ਥੋੜੇ ਦਿਨ ਪਹਿਲਾਂ 15 ਦਿਨ ਪਹਿਲਾਂ ਹੀ ਪਤਾ ਲੱਗਿਆ ਵੀ ਇੱਥੇ ਸੈਂਟਰ ਚੱਲਦਾ ਕਿਉਂਕਿ ਜਿਹੜੇ ਅਨਲੀਗਲ ਸੈਂਟਰ ਆ ਉਹਨਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੱਥੇ ਚੱਲਦੇ ਆ ਉਹ ਸੌਦੇਬਾਜ਼ੀ ਕਰਦੇ ਆ ਇੱਥੇ ਇੱਕ ਬੀਬੀ ਖੜੀ ਆ ਉਹ ਵਿਚਾਰੀ ਮੇਰਾ ਖਲ ਭਾਂਡੇ ਮਾਝ ਕੇ ਗਿਆਰਾ ਕਰਦੀ ਤੇ 9000 ਰੁਪਇਆ ਉਹਦੇ ਬੱਚੇ ਦਾ ਕੋ ਹੋਰ ਭਰ ਰਿਆ ਜਿਹੜਾ ਅਸੀਂ ਬੱਚਾ ਛੱਡ ਕੇ ਗਏ ਆ ਉਹ ਵੀ ਲੋੜਬੰਦ ਪਰਿਵਾਰ ਦਾ ਬੱਚਾ ਹੈ ਉਹਦੇ ਵੀ ਪੈਸੇ ਕੋਈ ਬੰਦਾ ਹੋਰ ਭਰ ਰਿਆ ਯਾਰੀ ਬੱਚਾ ਸੁਧਰ ਜੇ ਪਰ ਲੇਕਿਨ ਇਹ ਸਰਕਾਰ ਨੂੰ ਤਾਂ ਮੈਂ ਬੇਨਤੀ ਕਰਨੀ ਜਾਊਂਗਾ ਵੀ ਜਿਹੜੇ ਅਨਲੀਗਲ ਸੈਂਟਰ ਚੱਲਦੇ ਆ ਇਹਨਾਂ ਤੇ ਨਕੇਲ ਪ੍ਰਸ਼ਾਸਨ ਨੂੰ ਜ਼ਰੂਰ ਕਸਣੀ ਚਾਹੀਦੀ ਹੈ ਕਿਉਂਕਿ ਇੱਕ ਹੋਰ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰਗਾ ਤੁਹਾਡੇ ਚੈਨਲ ਦੇ ਰਾਹੀਂ ਕਿਉਂਕਿ ਜਿਹੜੇ ਕਿ ਤਕਰੀਬਨ ਬੰਦੇ ਆ ਇਹ ਜਿਹੜਾ ਲਾਇਸੈਂਸ ਦਿੰਦੇ ਆ ਉਸ ਬੰਦੇ ਨੂੰ ਦਿੰਦੇ ਆ ਜਿਹੜਾ ਕਿ ਨਸ਼ਾ ਕਰ ਛੱਡ ਗਿਆ ਹੈ ਦੇਖੋ ਜਿਹੜਾ ਬੰਦਾ ਛੱਡ ਗਿਆ ਹੈ ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਕੁੱਟਮਾਰ ਕਰੋ ਪਰ ਉਹਨਾਂ ਨੂੰ ਪਿਆਰ ਨਾਲ ਸਮਝਾਓ ਵੀ ਇਹ ਬੰਦੇ ਨਸ਼ਾ ਛੱਡ ਜਾਣ ਸੁਨਿਆਸੀ ਅਸੀਂ ਵੀ ਇਹਦੀ ਪੜਤਾਲ ਕੀਤੀ ਸੀ ਕਿ ਮੋਗੇ ਦੇ ਵਿੱਚ ਸਿਰਫ 2 ਸੈਂਟਰਾਂ ਕੋਲੇ ਮਨਜ਼ੂਰੀ ਆ 18 ਤੋਂ ਵੀ ਅਨਜ਼ਿਕਾਰ ਤੇ ਚੱਲਦੇ ਆ ਉਹਨਾਂ ਨੂੰ ਕਿਉਂ ਨਹੀਂ ਪ੍ਰਸ਼ਾਸਨ ਬੰਦ ਕਰਦੇ ਇਹ ਤਾਂ ਹੀ ਫਿਰ ਹੁਣ ਇਹਦੇ ਬਾਰੇ ਤਾਂ ਤੁਸੀਂ ਵੀ ਚੰਗੇ ਵਾਲੇ ਸਿਆਣੇ ਆ ਉਹ ਕਿਉਂ ਅਨਲੀਗਲ ਚੱਲਦੇ ਆ ਕਾਹਤੋਂ ਚੱਲਦੇ ਆ ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ ਕੋਕੋਤਾ ਪਰ ਵੀ ਪਤਾ ਜਦੋਂ ਚੋਰਾਣਾ ਕੁੱਤੀ ਰਲ ਜੇ ਤੇ ਫਿਰ ਆਨ ਨਿਕਲ ਤਾ ਚੱਲਣ ਗਏ ਨਹੀਂ ਉਹ ਪੰਚ ਦਾ ਮਰਾ ਪਿਆ ਹੋਇਆ ਚੱਲ ਜਰ ਚੱਲਦਾ ਦੇਖ ਹੁੰਦਾ ਸਭ ਇੱਕ ਕੱਲ ਦੇ ਕੱਲ ਦੇ ਵਿਚਾਰਾ ਜੀ ਕਿਤੇ ਵਿੱਚ ਨੌਂ ਦੀ ਮੌਤ ਹੋਈ ਸਰ ਕੀ ਮਾਮਲਾ ਤੇ ਕੀ ਕਰ ਹੋਇਆ ਯਾਰ ਜਿਸ ਰਿਪੋਰਟ ਨੰਬਰ 112 ਤੋਂ ਕੰਪਲੇਂਟ ਮਿਲੀ ਸੀ ਪਿੰਡ ਚੀਮਾਨ ਦੇ ਵਿੱਚ ਇੱਕ ਆਸ ਦੀ ਕਿਰਨ ਫਾਊਂਡੇਸ਼ਨ ਦੇ ਨਾਂ ਦੇ ਨਸ਼ਾ ਸ਼ਡਾਊ ਕੇਂਦਰ ਇਲੀਗਲ ਚੱਲ ਰਿਹਾ ਸੀ ਜਦੋਂ ਅਸੀਂ ਮੌਕੇ ਤੇ ਐਸਐਚਓ ਵੀ ਆ ਗਏ ਮੈਂ ਵੀ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਡੈੱਡ ਬੋਡੀ ਸੀ ਇੱਥੇ ਡੈੱਡ ਬੋਡੀ ਸੀ ਚੈੱਕ ਕਰਕੇ ਫਰਦਰ ਅਸੀਂ ਐਫਆਰ ਦਰਜ ਕਰਕੇ ਜਿਹੜੀ ਵੀ ਇਹਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਸਿਰਫ ਪਤਾ ਲੱਗਿਆ ਕਿ ਵੀ ਮੌਤ ਕਿੱਦਾਂ ਹੋਈ ਵੀ ਪਰਿਵਾਰ ਜਿਹੜਾ ਇਜਾਮ ਲਗਾ ਰਿਹਾ ਵੀ ਸੈਂਟਰ ਵੱਲ ਨੇ ਕੁਟ-ਕੁਟ ਮਾਰਤਾ ਹਾਂਜੀ ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਅਫੇਅਰੈਂਸੇ ਦਰਜ ਕਰ ਰਹੀ ਹੈ ਜਿਹੜੇ ਦੋਸ਼ੀ ਇਹਦੇ ਵਿੱਚ ਆਗੇ ਉਹਨੂੰ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ ਤੇ ਨਸ਼ਾ ਸ਼ਡਾ ਉਹਦੇ ਵਿੱਚ ਬਹੁਤ ਵੀ ਹੈਗੇ ਨੇ ਹਾਂਜੀ ਉਹਦੇ ਵਿੱਚ ਹੈਗੇ ਨੇ ਉਹ ਵੀ ਅਸੀਂ ਐਸਡੀਐਮ ਸਾਹਿਬ ਨੂੰ ਨੋਟ ਕਰਾ ਦਿੱਤਾ ਉਹ ਵੀ ਆ ਰਹੇ ਨੇ ਮੌਕੇ ਤੇ ਤੇ ਬਾਕੀ ਇਹਨਾਂ ਦੇ ਜਿਹੜਾ ਵੀ ਆਪਣਾ ਲੀਗਲ ਆਪਣਾ ਸੈਂਟਰ ਹੈਗਾ ਉੱਥੋਂ ਨੂੰ ਭੇਜ ਕੇ ਮੈਡੀਕਲ ਟੀਮਾਂ ਵੀ ਆ ਰਹੀਆਂ ਬਾਕੀ ਫਰਦਰ ਅਸੀਂ ਕਾਰਵਾਈ ਕਰਾਂਗੇ ਜਿਹੜੇ ਉਹ ਨੌਜਵਾਨ ਹੈਗੇ ਉਹ ਠੀਕ ਠਾਕ ਹੈ। ਹਾਂਜੀ ਉਹ ਠੀਕ ਠਾਕ ਨੇ। ਸਰ ਪਤਾ ਲੱਗ ਸਕਿਆ ਵੀ ਨੌਜਵਾਨ ਜਿਹੜਾ ਸੀ ਕਿੱਥੋਂ ਦਾ ਰਹਿਣ ਵਾਲਾ ਸੀ ਤੇ ਕਦੋਂ ਇੱਥੇ ਆਇਆ ਬੰਦੇ। ਇਹ 12 11 ਨੂੰ ਇੱਥੇ ਐਡਮਿਟਡ ਕਰਵਾਇਆ ਸੀ ਇਹਨਾਂ ਨੇ ਤੇ ਇਹਦਾ ਨਾਮ ਕਰਮਜੀਤ ਸਿੰਘ ਜਗਰਾਉਂ ਦਾ ਰਹਿਣ ਵਾਲਾ ਹੈ। ਅਸੀਂ ਅਫੇਰ ਦਰਜ ਕਰਕੇ ਅੱਗੇ ਕਾਰਵਾਈ ਕਰ ਰਹੇ ਹਾਂ।